ਅਸੀਂ ਸਾਰੇ ਇੱਥੇ ਇਕੱਠੇ ਹੋਏ ਨੇ ਅ, ਫਰੀਦਕੋਟ ਪੁਲਿਸ ਦੀ ਇੱਕ ਜਿਹੜੀ ਲਗਾਤਾਰ ਮੁਹਿੰਮ ਚੱਲਦੀ ਪਈ ਹੈ ਮਾੜੇ ਅਨਸਰਾਂ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ, ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਉਹਨਾਂ ਦੇ ਖਿਲਾਫ ਔਰ ਐਕਸਟੋਰਸ਼ਨ ਕਰਨ ਵਾਲੇ ਸੋ ਕਾਲਡ ਬੈਡ ਐਲੀਮੈਂਟਸ ਦੇ ਖਿਲਾਫ, ਉਹਦੀ ਲੜੀ ਦੇ ਤਹਿਤ ਹੀ ਅੱਜ ਫਰੀਦਕੋਟ ਪੁਲਿਸ ਵੱਲੋਂ ਅ, ਇੱਕ ਚੰਗੀ ਕਾਰਗੁਜ਼ਾਰੀ ਹੋਈ ਹੈ, ਜਿਹ 'ਚ ਇੱਕ ਐਕਸਟੋਰਸ਼ਨ ਗੈਂਗ, ਫਿਰੌਤੀ ਮੰਗਣ ਵਾਲੇ ਗੈਂਗ ਨੂੰ ਫੜਿਆ ਗਿਆ ਹੈ ਔਰ ਇਹ 'ਚ ਬਹੁਤ ਚੰਗਾ ਕੰਮ ਹੋਇਆ under the leadership of our S P D Sandeep Vadhera ji, D S P D Arun Mundan, C I A Faridkot inspector Amarinder ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਗੁਰਲਾਲ। ਇਹਨਾਂ ਦੀ ਟੀਮਾਂ ਨੇ ਪਿਛਲੇ ਦੋ ਤਿੰਨ ਦਿਨ ਬਹੁਤ ਅਣਥੱਕ ਮਿਹਨਤ ਕੀਤੀ ਹੈ ਔਰ ਇਹ 'ਚ ਤਿੰਨ ਦੋਸ਼ੀਆਂ ਨੂੰ ਇਹਨਾਂ ਨੇ ਅਰੈਸਟ ਕੀਤਾ। ਸਾਡੇ ਕੋਲ ਅਠਾਰਾਂ ਤਾਰੀਖ ਨੂੰ ਇੱਕ ਇਨਪੁਟ ਆਈ ਕਿ ਜੈਤੋ ਦੇ ਇਲਾਕੇ ਵਿੱਚ ਕੁਝ ਕਾਰੋਬਾਰੀਆਂ ਨੂੰ ਇੱਕ ਥ੍ਰੈਟ ਕਾਲ ਆਈ ਔਰ ਐਕਸਟੋਰਸ਼ਨ ਕਾਲ ਆਈ, ਜਿਹਦੇ 'ਚ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਔਰ ਉਹਨਾਂ ਕੋਲੋਂ ਪੈਸੇ ਦੀ ਡਿਮਾਂਡ ਕੀਤੀ ਗਈ। ਪੁਲਿਸ ਨੇ, ਫਰੀਦਕੋਟ ਪੁਲਿਸ ਨੇ ਇਹ 'ਚ ਬਹੁਤ ਹੀ ਪ੍ਰੋਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਇਹ ਬਾਹਰਲੇ ਨੰਬਰਸ ਹੁੰਦੇ ਹੈ, ਜਿਹੜੇ ਟਫ ਹੁੰਦੇ ਹੈ ਕਰੈਕ ਕਰਨ 'ਚ, ਉਹ 'ਚ ਵੀ ਬਹੁਤ ਚੰਗਾ ਕੰਮ ਕੀਤਾ ਗਿਆ ਸਾਡੀਆਂ ਟੀਮਾਂ ਵੱਲੋਂ। ਔਰ ਨਾ ਹੀ ਇਹਨਾਂ ਨੇ ਉਹ ਸਾਰੀ ਲੇਅਰਿੰਗਸ ਜਿਹੜੀਆਂ ਸੀਗੀ ਉਹਨੂੰ ਡੀਕੋਡ ਕੀਤਾ, ਬਲਕਿ ਵੱਖ-ਵੱਖ ਜ਼ਿਲ੍ਹਿਆਂ 'ਚ ਰੇਡਾਂ ਕੀਤੀਆਂ ਗਈਆਂ ਔਰ ਉਹ 'ਚ ਪਹਿਲਾਂ ਬਠਿੰਡਾ, ਫਿਰ ਫਰੀਦਕੋਟ ਔਰ ਮਲਟੀਪਲ ਡਿਸਟ੍ਰਿਕਟ 'ਚ ਜਿਹੜੀ ਜਿਹੜੀ ਲੀਡਸ ਸਾਡੇ ਕੋਲ ਆਈ, ਉਹਦੀ ਲੜੀ ਦੇ ਤਹਿਤ ਹੀ ਅਲਟੀਮੇਟਲੀ ਫਰੀ ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ। ਇਹਨਾਂ ਦੇ ਨਾਮ ਹੈਗੇ ਜੀ ਕੇਸ਼ਵ ਕੁਮਾਰ ਉਰਫ ਸ਼ੈਂਟੀ, ਸੰਦੀਪ ਕੁਮਾਰ ਉਰਫ ਸੋਮਾ ਔਰ ਇੱਕ ਇਹਦੇ ਵਿੱਚ ਸਤਾਰਾਂ ਸਾਲਾਂ ਦਾ ਵੀ ਮੁੰਡਾ ਹੈਗਾ, ਜਿਹਦੀ ਅਸੀਂ ਆਈਡੈਂਟੀਟੀ ਤੁਹਾਨੂੰ ਨਹੀਂ ਡਿਸਕਲੋਜ਼ ਕਰ ਰਹੇ।
ਇਹ ਉਹ ਗੈਂਗ ਦੇ ਸੀਗੇ ਜਾਂ ਉਹਨਾਂ ਦਾ ਨਾਮ ਵਰਤ ਰਹੇ ਸੀਗੇ?
ਜੀ, ਉਹਨਾਂ ਦਾ ਪ੍ਰਾਈਮਾ ਫੇਸੀ ਸਾਨੂੰ ਲੱਗਦਾ ਹੈ ਕਿ ਉਹਨਾਂ ਦਾ ਨਾਮ ਵਰਤਦੇ ਸੀ, ਕਿਉਂਕਿ ਇਹ ਰਾਤੀ ਹੀ ਇਹ ਰਜਿਸਟਰ ਹੋਇਆ ਹੈ ਕੇਸ ਔਰ ਇਹ ਫੜੇ ਗਏ ਨੇ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ, ਇਹਨਾਂ ਦੀ ਸਾਰੀ ਟੈਕਨੀਕਲ ਐਨਾਲਿਸਿਸ ਕਰਕੇ ਅੱਗੇ ਜਿਹੜੀ ਵੀ ਗੈਂਗ ਐਨਾਲਿਸਿਸ ਹੋਊਗੀ ਉਹ ਅਸੀਂ ਪੂਰੀ ਕਰਾਂਗੇ।
ਇਹਨਾਂ ਨੇ ਪਹਿਲਾਂ ਵੀ ਕੋਈ ਵਾਰਦਾਤਾਂ ਕੀਤੀਆਂ ਕਿ ਫਸਟ ਹੀ ਸੀ?
ਇਹ ਫਰਸਟ ਟਾਈਮਰਸ ਨੇ, ਬਟ ਯੈਸ, ਬਠਿੰਡਿਓ ਸਾਨੂੰ ਇੱਕ ਲੀਡ ਮਿਲੀ ਸੀ ਕਿ ਜਿ ਅਬ ਸੇ ਇੱਕ ਦੋ ਦਿਨ ਪਹਿਲਾਂ ਇਹ ਬਠਿੰਡਾ ਇੱਕ ਬੰਦੇ ਨੂੰ ਮਾਰਨ ਕੁੱਟਣ ਵਾਸਤੇ ਗਏ ਸੀ ਔਰ ਉੱਥੋਂ ਸਾਨੂੰ ਕਾਫੀ ਚੰਗੇ ਕਲੂਜ਼ ਮਿਲੇ ਸੀ। ਸੋ ਇਹ ਇਹਨਾਂ ਦਾ ਕਿਰਦਾਰ ਮਾੜਾ ਹੈ, ਇਹ ਕ੍ਰਾਈਮ ਦੇ ਰਸਤੇ ਆਲਰੇਡੀ ਇਹ ਤੁਰ ਪਏ ਸੀ ਔਰ ਜਿਹੜੀ ਇਹਨਾਂ ਨੇ ਇੱਕ ਨਵੀਂ ਟੈਕਨੀਕ ਇਹਨਾਂ ਨੇ ਦੇਖੀ ਕਿ ਪਹਿਲਾਂ ਇਹਨਾਂ ਨੇ ਰੈਕੀ ਕੀਤੀ, ਫਿਰ ਫੋਨ ਨੰਬਰਸ ਇਹਨਾਂ ਨੇ ਕੱਢੇ, ਜਿੱਥੇ ਵੀ ਇਹਨਾਂ ਨੂੰ ਭਾਵੇਂ ਕੋਈ ਵੱਡੀ ਦੁਕਾਨ ਹੋ ਜਾਂਦੀ ਸੀ ਇੱਕ ਜਿਹਦਾ ਕਾਰੋਬਾਰੀ ਦਾ ਚੰਗਾ ਨਾਮ ਹੈ, ਉਹਦਾ ਫੋਨ ਨੰਬਰ ਇਹ ਕਿਤੇ ਨਾ ਕਿਤੇ ਪ੍ਰੋਕਿਉਰ ਕਰ ਲੈਂਦੇ ਸੀ, ਉਹਨੂੰ ਲੱਭ ਲੈਂਦੇ ਸੀ, ਤਾਂ ਫਿਰ ਇਹ ਐਕਸਟੋਰਸ਼ਨ ਕਾਲਸ ਕਰਦੇ ਸੀ।
ਜੀ, ਫਿਲਹਾਲ ਤੱਕ ਨਹੀਂ ਹੈ, but in the next one or two days ਜੋ ਵੀ ਬਰਾਮਦਗੀ ਹੁੰਦੀ, ਅਸੀਂ ਤੁਹਾਨੂੰ ਦੱਸਾਂਗੇ।
ਇਹਨਾਂ ਦੇ ਨਾਲ ਹੋਰ ਵੀ ਹੈ ਜੀ ਕੋਈ ਬੰਦੇ?
ਟੋਟਲ ਤਿੰਨ ਜਣੇ ਸੀ।
ਜੀ, ਫਿਲਹਾਲ ਤਿੰਨ ਬੰਦੇ ਅਰੈਸਟ ਹੋਏ ਹੈ। ਪ੍ਰਾਈਮਾ ਫੇਸੀ ਇਹੀ ਲੱਗਦਾ ਹੈ ਕਿ ਇਹੀ ਤਿੰਨ ਸੀ ਜਿਹੜੇ ਇਸ ਕੰਮ 'ਚ ਸੀ। ਇਹਨਾਂ ਨੇ ਆਪਣਾ ਨਵਾਂ ਗੈਂਗ ਬਣਾਇਆ ਸੀ। ਅੱਗੇ ਇਹਨਾਂ ਦਾ ਹੋਰ ਕੌਣ ਬੰਦਾ ਹੈ, ਕੌਣ ਨਹੀਂ, ਉਹ ਅਸੀਂ ਦੇਖ ਲਾਂਗੇ ਜੀ।